ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਜਰਸੀ ਵੈੜ ਆ ਗਈ ਵੀਰਿਓ, ਤਾਜੀ ਸੂਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ, ਠੀਕ ਠਾਕ ਜੇ?
ਵਧੀਆ ਵੀਰੇ ਵਧੀਆ।
ਹਾਂ, ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਤਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਨਾਂ ਦੱਸ ਦਿਓ ਵੀਰੇ ਆਪਣਾ। ਠੀਕ ਹੈ ਵੀਰੇ, ਫੋਨ ਨੰਬਰ ਦੱਸ ਦਿਓ।
ਤੇ ਮੋਬਾਈਲ ਨੰਬਰ ਹੈਗਾ ਨੱਬੇ ਪੰਜ ਤਰੇਹਠ ਅੜਤਾਲੀ ਇੱਕ ਉਨਾਨਵੇਂ।
ਠੀਕ ਹੈ ਵੀਰੇ, ਤਾਂ ਆਪਣੇ ਕੋਲ ਵੈੜ ਆ ਗਈ ਅੱਜ ਜਰਸੀ ਸੂਈ।
ਆਪਣੇ ਕੋਲ ਜਰਸੀ ਗਾਈ ਆ ਗਈ ਜੀ ਵੀਰ ਜੀ, ਪੂਰੇ ਟੌਪ ਦੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਇਹਨੂੰ ਅੱਜ ਪੰਜਵਾਂ ਦਿਨ ਚ ਸੂਈ ਨੂੰ ਪ੍ਰੋਪਰ ਵੀਰ ਜੀ।
ਇਹ ਕਿੰਨੇ ਦਿਨਾਂ ਦੀ ਸੂਈ ਹੈ ਵੀਰੇ?
ਆ ਗਿੱਲਾ ਨਾੜੂ ਦੇ ਨਾਲ ਆ ਵੇਖ ਲਓ।
ਅੱਛਾ, ਪੰਜਵੇਂ ਦਿਨ ਸੂਈ ਨੂੰ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਠੀਕ ਆ। ਤੇ ਆਪਣਾ ਹੈ ਸੀਸ ਲੱਗ ਗਿਆ ਵੀਰੇ ਪੂਰੀ?
ਭੈਣ ਨਾ ਪੂਰੀ ਵੱਜੀ, ਜਿੱਦਾਂ ਮਰਜ਼ੀ ਆ ਵੇਖੋ, ਬੈਠੇ ਰਹੋ, ਕੋਈ ਬੱਚੇ ਦਾ ਨਿਸ਼ਾਨ ਨਹੀਂ।
ਠੀਕ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਥਣ ਥੁਣ ਬਹੁਤ ਸੋਹਣਾ ਲੱਗਾ, ਚਵਾਈ ਵਾਲਾ ਥਣ ਲੱਗਿਆ।
ਬਾਕੀ ਥਣ ਭਾਂਡਾ ਚੈੱਕ ਕਰ ਲਓ ਇਧਰ।
ਐ ਨਾੜਾ ਨੂੜਾ ਚੈੱਕ ਕਰ ਲਓ ਹਵਾਨੇ ਦੀਆਂ,
ਹੂੰ
ਚੰਗੀ ਖੁੱਲੀ ਥਣ ਭਾਂਡੇ ਦੀ ਮਾਲਕਾ। ਠੀਕ ਹੈ ਵੀਰੇ। ਤੇ ਦੁੱਧ ਹੁਣ ਵੀਰ ਜੀ ਕਿੰਨਾ ਮੌਜੂਦ ਆ?
ਹੁਣ ਟਾਈਮ ਮੈਂ ਤਾਂ ਬੋਲਾ ਲਾਲੇ ਦੁੱਧ ਲਾਲੇ ਕੋਈ ਤੇਰਾਂ ਕਿਲੋ ਹੋਊਗਾ ਅੱਜ।
ਤੇਰਾਂ ਕਿਲੋ ਮੌਜੂਦ ਆ।
ਹਾਂਜੀ ਮੌਜੂਦ, ਜਿਹੜਾ ਦੋ ਟਾਈਮ ਚੋ ਲੈਣਾ ਆਪਾਂ।
ਠੀਕ ਹੈ ਵੀਰੇ, ਤਾਂ ਇਹਦਾ ਵਿਖਾਈਏ ਤੋਰਾ।
ਹਾਂਜੀ ਠੀਕ। ਥੋੜਾ ਵਾਰ ਇਹਦਾ ਨਾ ਪੈਰ ਮਗਰਲਾ ਬੰਨ ਵਾਲਾ ਜੀ ਵੀਰ ਜੀ, ਮਾੜਾ ਜਿਹਾ ਵਿਖਾ ਦਈਏ ਚੁੱਕ ਕੇ।
ਅੱਛਾ,
ਆਹ ਵੇਖੋ, ਆਹ ਵੇਖੋ ਵੀਰ ਜੀ, ਮਾੜਾ ਜਿਹਾ ਬੰਨ ਵਾਲਾ, ਜੇ ਕੋਈ ਇਹ ਨਾ ਕਹੇ ਕੋਈ ਹੋਰ ਕੋਈ ਗੱਲ ਹੋਵੇ, ਪੈਰ ਬੰਨ ਵਾਲਾ ਜੀ ਮਾੜਾ ਜਿਹਾ।
ਬਿਲਕੁਲ ਬਿਲਕੁਲ, ਠੀਕ ਹੈ ਵੀਰੇ, ਠੀਕ ਹੈ। ਵੇਖੋ ਵੀਰਿਓ, ਚੈੱਕ ਕਰ ਲਓ, ਹੈ ਚੰਗੀ ਵੈੜਾ, ਸੋਹਣੀ ਆ, ਬੋਦੀ ਵਾਲੀ ਆ ਗਈ ਜਰਸੀ।
ਆ ਬੱਚਾ ਖੋਲ ਮਾੜਾ ਜਿਹਾ।
ਬਾਕੀ ਵੀਰ ਜੀ ਨੇ ਦੱਸਤਾ ਥੋੜਾ ਪੈਰ ਬੰਨ ਵਾਲਾ ਇਹਦਾ ਮਗਰਲਾ।
ਨਹੀਂ, ਆਪਾਂ ਜਿਹੜੀ ਚੀਜ਼ ਬੰਨ ਲਈ ਉਹ ਆਪਾਂ ਪਹਿਲਾਂ ਦੱਸ ਦਿੰਦੇ
ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਇੱਕ ਥਾਂ ਪੱਕਾ ਆ ਗਿਆ ਹਨਾ ਜੀ,
ਹਾਂ। ਪੱਕੇ ਕਰਕੇ ਜ਼ਿਆਦਾ ਕਰਦੀ, ਕੱਚੇ ਥਾਂ ਨਹੀਂ ਕਰਦੀ ਬਸ।
ਇਹ ਕੱਚੇ ਥਾਂ ਤੇ ਠੀਕ ਤੁਰਦੀ ਨਹੀਂ ਹਨਾ।
ਹਾਂ, ਕੱਚੇ ਥਾਂ ਨਹੀਂ ਕਰਦੀ, ਉਹਦਾ ਵਧੀਆ ਤੁਰਦੀ ਆ। ਤੋਰਾ ਤਾਰਾ ਵੇਖੋ ਮਾੜਾ ਜਿਹਾ, ਬਸ ਉਹ ਪੈਰ ਬੰਨ ਵਾਲਾ ਮਾੜਾ ਜਿਹਾ।
ਠੀਕ ਆ, ਹਾਂਜੀ ਹਾਂਜੀ, ਪੈਰ ਤੋਂ ਦੱਬ ਗਾਉਂਦੀ ਹਨਾ।
ਹਾਂ,
ਵੇਖੋ ਵੀਰਿਓ, ਚੰਗੀ ਵੈੜ ਆ, ਬੋਦੀ ਵਾਲੀ ਆ ਗਈ ਆ। ਬਾਕੀ ਲੇਵਾ ਲੂਆ ਚੈੱਕ ਕਰ ਲਿਓ, ਚੰਗੇ ਦੁੱਧ ਵਾਲੀ ਆ।
ਥਾਂ ਭਾਂਡੇ ਦੀ ਬੜੀ ਆ ਵੇਖੋ ਵੀ ਬੜਾ ਸਾਫ ਤੁਰਦੀ, ਸਿਰਫ ਜਦੋਂ ਪੱਕੇ ਥਾਂ ਜ਼ਿਆਦਾ ਤੇ ਆਉਂਦੀ ਨਾ ਉਦੋਂ ਕਰਦੀ ਮਾੜਾ ਜਿਹਾ।
ਹਾਂਜੀ, ਠੀਕ ਹੈ, ਠੀਕ। ਬੱਚਾ ਵੱਛਾ ਆ ਗਿਆ ਵੀਰ ਜੀ ਇਹਦਾ?
ਬੱਚਾ ਮਗਰ ਇਹਦੇ ਬੱਚਾ ਜੀ ਭਾਜੀ।
ਆ ਵੱਛਾ ਆ ਗਿਆ ਹਨਾ ਜੀ।
ਹਾਂਜੀ,
ਠੀਕ ਹੈ ਜੀ, ਠੀਕ ਹੈ ਵੀਰ। ਚਵਾ ਚੂ ਕਿਵੇਂ ਦਾ ਵੀਰ ਜੀ?
ਚਵਾ ਚੋ ਕੇ ਵੀ ਧਾਰਾ ਮਾਰਦੀ ਬੜੀ ਬੜੀਆਂ।
ਮਾਰ ਦੋ ਧਾਰਾਂ ਮਾਰਨੀਆਂ, ਲਾ ਦੋ ਬੱਚਾ, ਲਾ ਦੋ ਬੱਚਾ।
ਚਲੋ ਮਾਰ ਲਿਆ ਆਪਾਂ, ਲਿਆਓ ਬੱਚਾ ਨੂੰ ਪਾਣੀ ਪਾ ਲਈ ਪੁੱਤ।
ਬਾਕੀ ਵੀਰਿਓ ਚੈੱਕ ਕਰ ਲਿਓ, ਹੈ ਲੰਮੀ ਬੇਲ ਦੀ ਆ, ਵੱਡੇ ਪੱਲੇ 'ਚ ਆ। ਬਾਕੀ ਉਹ ਵੀਰ ਜੀ ਨੇ ਦੱਸ ਹੀ ਦਿੱਤਾ, ਥੋੜਾ ਜਿਹਾ ਪੈਰ ਤੋਂ ਦਾਬ ਲਾਉਂਦੀ ਜੋ, ਉਹ ਥੋੜਾ ਬੰਨ ਵਾਲਾ।
ਉਹ ਮਾੜਾ ਜਿਹਾ ਪੈਰ ਬਣ ਗਿਆ ਨਾ ਜਦੋਂ, ਉਹ ਸਹੀ ਹੋਏ ਨਾ।
ਹਾਂਜੀ, ਠੀਕ ਹੈ ਜੀ।
ਬਾਕੀ ਚਵਾਈ ਚੁਈ ਦੀ ਬੜੀ ਨੰਬਰ ਇੱਕ।
ਬਾਕੀ ਵੀਰ ਜੀ ਸੀਸ ਲੱਗ ਪਸ਼ੂ ਦਾ ਵਾਧਾ ਹੀ ਹੁੰਦਾ ਘਰੇ ਹਨਾ।
ਹਾਂਜੀ ਹਾਂਜੀ, ਮੈਂ ਨਾ ਭਾਜੀ ਮੈਂ ਦੋਵੇਂ ਬੰਦੇ ਬਹਿ ਕੇ ਚਲੋ, ਕੋਈ ਪਰਵਾਹ ਹੀ ਨਹੀਂ ਗਾਂ ਨੂੰ।
ਬਿਲਕੁਲ।
ਹੁਣ ਵੇਖੋ ਜੀ ਥਾਣੇ ਦਾ।
ਵੇਖੋ ਵੀਰੇ, ਚੈੱਕ ਕਰ ਲਿਓ, ਚਵਾਈ ਚੈੱਕ ਕਰ ਲਓ। ਐ ਥਾਂ ਥੂੰ ਦਾ ਵਧੀਆ ਵੀਰੇ, ਵੇਖੋ ਲੇਵਾ ਲੂਆ ਵੀ ਚੰਗਾ ਘੈਂਟ ਆ, ਹੈ ਚੰਗੇ ਰਿਕਾਰਡ ਵਾਲੀ ਆ, ਦੁੱਧ ਚੰਗਾ ਭਰੂਗੀ। ਹੁਣ ਇਸ ਟਾਈਮ ਤੇਰਾਂ ਲੀਟਰ ਵੀਰੇ।
ਹਾਂਜੀ ਵੀਰ ਜੀ, ਤੇਰਾਂ ਕਿਲੋ ਆ ਹੋਊਗਾ।
ਠੀਕ ਆ ਜੀ।
ਆ ਵੇਖੋ ਚਵਾਈ ਵੀਰ ਜੀ।
ਵੇਖੋ ਵੀਰੇ, ਚੈੱਕ ਕਰ ਲਿਓ। ਅਗਲੇ ਨਾਲ ਅਗਲਾ ਚੋ ਦਿਓ ਭਾਵੇਂ ਵੀਰੇ, ਸਾਫ਼ ਪਾ ਲੱਗ ਜਾਂਦਾ ਧਾਰਾਂ ਦਾ।
ਅਗਲਾ
ਵੇਖੋ ਵੀਰੇ, ਚੈੱਕ ਕਰ ਲਿਓ, ਚਵਾ ਚੂ ਜਮਾਂ ਬਹੁਤ ਵਧੀਆ ਲੱਗਿਆ, ਪੋਲਾ ਚਵਾ ਲੱਗਿਆ ਜੀ। ਠੀਕ ਹੈ ਵੀਰੇ, ਮਗਰਲੇ ਥਾਂ ਮਾਰ।
ਆ ਵੇਖੋ ਚਵਾਈ ਵੀਰ ਜੀ, ਮਗਰ ਥਾਂ ਦੇ।
ਬਿਲਕੁਲ ਬਹੁਤ ਵਧੀਆ ਚਵਾਈ ਲੱਗੀ ਵੀਰਿਓ, ਜਮਾਂ ਐ ਰੂ ਵਾਂਗੂ ਪੋਲੀ ਆ, ਹਨਾ ਜੀ?
ਨਾ ਨਾ ਭਾਜੀ, ਨਜ਼ਾਰਾ ਆਊ ਚੋਣ ਦਾ ਜਿਹੜਾ ਕੋਈ ਚੋਊ।
ਐ ਬੰਬੂ ਗਾੜਾ ਜਮਾਂ ਚਵਾ ਦਾ।
ਹੂੰ ਠੀਕ।
ਠੀਕ ਹੈ ਵੀਰ ਜੀ, ਠੀਕ ਠੀਕ ਹੈ। ਵੇਖੋ ਵੀਰੋ, ਚਵਾ ਚੂ ਚੰਗਾ ਘੈਂਟ ਲੱਗਿਆ। ਬਾਕੀ ਇਹ ਵੀਰੇ ਦੁੱਧ ਹੋਰ ਵਾਜੂ ਹਜੇ ਫਿਰ, ਹੁਣ ਤੇਰਾਂ ਲੀਟਰ ਆ ਹਨਾ?
ਦੁੱਧ ਜੇ ਕੋਈ ਯਾਰ ਮੌਸਮ ਵੀ ਚੰਗਾ ਹੋਏ, ਕੋਈ ਸੇਵਾ ਕਰੇਗਾ ਨਾ, ਦੁੱਧ ਸੋਲਾਂ ਕਿਲੋ ਵੱਛੀ ਆਰਾਮ ਨਾਲ ਭਰ ਦੂਗੀ।
ਹਾਂਜੀ
ਦੁੱਧ ਹੁਣੇ ਭਰ ਦੇਣਾ, ਮੇਰੇ ਕੋਲ ਚਾਰ ਥੋੜਾ ਘੱਟ ਖਾਂਦੀ ਵੱਛੀ, ਹਰੇ ਹਰੇ ਵਾਲਾ ਕੋਈ ਲੈ ਗਿਆ ਵਧੀਆ ਕਰੀ ਜਾਊਗੀ।
ਬਿਲਕੁਲ ਹੈ, ਠੀਕ ਹੈ ਜੀ। ਬਿਲਕੁਲ ਵੀਰੇ ਬਿਲਕੁਲ।
ਹੂੰ
ਇੱਕ ਵਾਰੀ ਵਿਖਾ ਦਈਏ ਮਾੜਾ ਜਿਹਾ ਫਿਰ ਤੋਰਾ ਇਹਦਾ।
ਚਲੋ ਯਾਰ ਖਾ ਲਓ।
ਬਾਕੀ ਵੀਰੇ ਚੈੱਕ ਕਰ ਲਿਓ, ਦੁੱਧ ਦੱਧ ਨੂੰ ਬਹੁਤ ਚੰਗੀ ਆ, ਚਵਾ ਚੂ ਇੱਕ ਨੰਬਰ ਲੱਗਿਆ।
ਪੱਕਾ ਥਾਂ ਮੇਰੇ ਕੋਲ ਸਾਰਾ ਥਾਂ ਕਰਕੇ ਜ਼ਿਆਦਾ ਹੋ ਜਾਂਦਾ।
ਬਿਲਕੁਲ ਬਿਲਕੁਲ, ਮੈਟ ਤੇ ਮੈਟ ਤੇ ਠੀਕ ਹੀ ਸੀ।
ਮੈਟ ਤੇ ਵਧੀਆ ਤੁਰਦੀ।
ਹਾਂਜੀ, ਘੁਮਾ ਲਓ ਵੀਰੇ, ਘੁਮਾ ਲਓ, ਕੋਈ ਨਾ ਘੁਮਾ ਲਓ।
ਬਾਕੀ ਹੁਣ ਵੇਖੋ ਪਸਮਾ ਜਬਾਨਾ
ਬਿਲਕੁਲ। ਵੇਖੋ ਵੀਰੇ, ਹੁਣ ਥਣ ਦੀ ਕੁਆਲਿਟੀ ਚੈੱਕ ਕਰ ਲਓ, ਐ ਥਣ ਵੀ ਸੋਹਣਾ ਲੱਗਿਆ।
ਥਾਂ ਭਾਂਡਾ ਵੇਖੋ, ਮੁੱਠੀ ਵਾਲਾ ਥਾਣਾ ਹੈ ਵੀਰ ਜੀ।
ਬਿਲਕੁਲ ਚਵਾਈ ਵਾਲਾ ਥਣ ਲੱਗਿਆ ਵੀਰਿਓ।
ਹੂੰ
ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੈੜ ਇਹ ਹੁਣ?
ਮੁੱਲ ਤੇ ਵੀਰ ਜੀ ਚਲੋ ਥੋੜਾ ਜਿਹਾ ਲਿੱਸੀ ਆ, ਬਾਕੀ ਵੈੜ ਹੈ ਕਰਤੂਤ ਵਾਲੀ, ਜੇ ਕੋਈ ਸਾਂਭ ਲਏਗਾ ਤੇ।
ਹਾਂਜੀ ਬਿਲਕੁਲ ਬਿਲਕੁਲ, ਇਹ ਦੁੱਧ ਵਾਲੀ ਹਨਾ ਜੀ।
ਹੂੰ ਮੁੱਲ ਤੇ ਪੰਜਾਹ ਹਜ਼ਾਰ ਨਾ ਕਰ ਲਈਏ।
ਪੰਜਾਹ ਹਜ਼ਾਰ ਕਰ ਦਿਓ, ਮਾਨਤਾਨ ਕਰ ਦਿਓ।
ਹਾਂਜੀ ਤੁਸੀਂ ਕਰਾ ਲਓ,
ਨਹੀਂ ਆਪ ਹੀ ਕਰ ਦਿਓ, ਕੋਈ ਨਾ ਵੀਰੇ, ਕਿੱਥੇ ਦੇ ਦੇਣੀ ਜਿਹੜੀ ਜਾਇਜ਼ ਹੀ। ਬਿਲਕੁਲ
ਦੋ ਹਜ਼ਾਰ ਛੱਡ ਦਾਂਗੇ ਵੀਰ ਜੀ, ਅੜਤਾਲੀ ਹਜ਼ਾਰ ਦੇਣਾ।
ਦੋ ਹਜ਼ਾਰ ਅੜਤਾਲੀ ਦੀ
ਹਾਂਜੀ
ਹਾਂ ਨਾ ਹੀ ਕਰਦੀ ਵੀਰੇ, ਉਹ 'ਚੋਂ ਛੋੜ ਹੀ ਹੋਵੇ ਪੰਤਾਲੀ ਹਜ਼ਾਰ ਪੂਰੇ ਦੀ।
ਚਲੋ ਤੁਸੀਂ ਦੱਸ ਦਿਓ।
ਬਾਕੀ ਕੋਈ ਵੀਰ ਫੋਨ ਲਾਵੇ ਕੋਈ ਨਾ, ਹਨਾ ਵੀਰੇ?
ਚਲੋ ਵੀਰ ਜੀ, ਹਾਂ ਨਾ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਕੋਈ ਵੈੜ ਵੇਖ ਕੇ ਮੇਰਾ ਭਰਾ ਪੈਸੇ ਲਾਵੇ ਕੋਈ।
ਵੇਖੋ ਵੀਰੇ, ਬਿਲਕੁਲ ਬਿਲਕੁਲ। ਬਾਕੀ ਵੀਰੇ ਵੈੜ ਚੈੱਕ ਕਰ ਲਓ, ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਤਾਜੀ ਸੂਈ ਆ, ਤੇਰਾਂ ਲੀਟਰ ਆ ਇਸ ਟਾਈਮ ਮੌਕੇ ਤੇ ਦੁੱਧ ਲਾ ਲੇ।
ਹਾਂਜੀ ਬੋਲਾ ਲਾ ਲੇ ਕੋਈ ਦੁੱਧ ਲਾ ਲੇ, ਦੇਣਾ ਪੰਜਵਾਂ ਸੂਈ ਨੂੰ ਹੋਇਆ ਜੀ।
ਬਿਲਕੁਲ। ਬਾਕੀ ਵੀਰੇ ਤੁਹਾਨੂੰ ਚਵਾ ਵੀ ਵਿਖਾ ਦਿੱਤਾ, ਇੱਕ ਨੰਬਰ ਚਵਾ ਲੱਗਿਆ ਜਮਾਂ, ਐ ਰੂਮ ਵਰਗੀ ਪੋਲੀ ਆ, ਤੇਰਾਂ ਲੀਟਰ ਦੁੱਧ ਆ, ਪੰਤਾਲੀ ਹਜ਼ਾਰ ਦੀ।
ਹਾਂਜੀ ਹੂੰ
ਬਾਕੀ ਵੀਰੇ ਤੁਸੀਂ ਫੋਨ ਲਾ ਲਿਓ ਵੀਰ ਨੂੰ, ਕੋਈ ਨਾ ਛੋਟ ਛਾਟ ਹੋ ਜੂ, ਹਨਾ ਵੀਰੇ?
ਹਾਂਜੀ ਵੀਰ ਜੀ, ਕੋਈ ਨਹੀਂ ਕਰਦਾ ਛੋਟ ਛਾਟ।
ਠੀਕ ਹੈ ਵੀਰੇ, ਠੀਕ ਹੈ।
ਹੂੰ
ਹਾਂਜੀ ਆਪਣਾ ਦੱਸ ਦਿਓ ਨਾਂ ਫਿਰ ਵੀਰ ਜੀ।
ਨਾਮ ਮੇਰਾ ਮਹਿਕਦੀਪ ਸਿੰਘ ਜੀ, ਪਿੰਡ ਨੈਰਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ
ਤੇ ਮੋਬਾਈਲ ਨੰਬਰ ਹੈਗਾ ਨੱਬੇ ਪੰਜ ਤਰੇਹਠ ਅੜਤਾਲੀ ਇੱਕ ਉਣਾਨਵੇਂ।
ਠੀਕ ਹੈ ਜੀ। ਹਾਂਜੀ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸਤਿ ਸ਼੍ਰੀ ਅਕਾਲ ਜੀ।